ਦੇਸ਼ ਦੇ ਨਤੀਜੇ, ਪੰਜਾਬ ਦੇ ਨਤੀਜੇ ਤੇ ਆਪਣੇ Patiala Seat ਦੇ ਅਲੱਗ-ਅਲੱਗ ਵਿਸ਼ੇ ਨੇ ਹੈਗੇ। ਜਿੱਥੇ ਤੱਕ ਦੇਸ਼ ਦਾ ਤਅੱਲਕ ਹੈ, ਜਿਹੜਾ ਮੋਦੀ ਸਾਹਿਬ ਦਾ ਜਾਂ ਭਾਜਪਾ ਦਾ ਪਾਰਟੀ ਵੱਲੋਂ, ਸ਼ੇਅਰ ਮਾਰਕੀਟ ਵੱਲੋਂ ਤੇ ਜਿਹੜੇ ਸਟੋਰੀਏ ਹੈਗੇ ਆ ਜਾਂ ਅੱਜ ਕੱਲ੍ਹ ਜਿਹੜੇ ਹੈਗੇ ਆ ਆਪਣਾ ਜਿਹਨਾਂ ਨੂੰ ਕਹਿੰਦੇ ਆ ਸੱਟਾ ਬਾਜ਼ਾਰ ਵੱਲੋਂ, ਜੋ ਇੱਕ ਗੁਬਾਰਾ ਖੜ੍ਹਾ ਕੀਤਾ, ਫੈਲਾਇਆ ਗਿਆ ਸੀਗਾ ਕਿ 400 ਪਾਰ, 400 ਪਾਰ, 380, ਉਹ ਤਾਂ ਫਟ ਗਿਆ। ਭਗਵੰਤ ਮਾਨ ਦੀ ਜਿਹੜੀ ਇਹ ਨਾ ਮੋਦੀ ਸਾਹਿਬ ਦੀ ਵੀ ਤੇ ਭਗਵੰਤ ਮਾਨ ਦੀ ਵੀ ਇਹ ਇਹਨਾਂ ਦੀ ਹਾਰ ਹੈ ਜਿਹੜੀ ਹੈ, ਇਹਨਾਂ ਨੂੰ ਇਸ ਹਾਰ ਦੇ ਵਿੱਚ ਇੰਨੇ ਪੱਕੇ ਸੀਗੇ ਆਪਣੀ ਕਲੇਮਸ ਵਿੱਚ, ਤਾਂ ਇਹਨਾਂ ਨੂੰ ਹਾਰ ਸਵੀਕਾਰ ਕਰਨੀ ਚਾਹੀਦੀ ਹੈ ਔਰ ਅਸਤੀਫਾ ਦੇਣਾ ਚਾਹੀਦਾ। 14,000 ਦੇ ਮਾਰਜਨ 'ਤੇ ਜਿੱਤੇ, 14,500 'ਤੇ ਜਿੱਤੇ ਹੈਗੇ। ਮੈਨੂੰ ਵੱਧ ਆਸ ਸੀਗੀ, ਮੈਨੂੰ ਵੱਧ ਆਸ ਸੀਗੀ, ਮੇਰੀ ਆਸ ਤੋਂ ਘੱਟ ਆਪਾਂ ਜਿੱਤੇ ਹੈਗੇ। ਉਹਦੇ ਕਾਰਨ ਕਈ ਨੇ, ਜਿਹਨਾਂ ਦੇ ਕਾਰਨ ਤਾਂ ਹੈਗਾ ਕਿ ਸ਼ਹਿਰਾਂ 'ਚ ਜਿਹੜੀ ਵੋਟ ਹੈਗੀ ਹੈ, ਕੁਛ ਨਾ ਕੁਛ ਪ੍ਰਭਾਵ ਜਿਹੜਾ ਧਰਮ ਦੀ ਰਾਜਨੀਤੀ ਦਾ, ਉਹ ਬੀਜੇਪੀ ਨੂੰ ਫਾਇਦਾ ਹੋਇਆ ਹੈਗਾ।
ਲੋਕ ਸਭਾ ਹਲਕਾ ਪਟਿਆਲਾ ਤੋਂ dr dharamvir gandhi ਨੇ ਕੈਪਟਨ ਪਰਿਵਾਰ ਮਹਾਰਾਣੀ ਪਰਨੀਤ ਕੌਰ ਤੇ ਐਨ.ਕੇ. ਸ਼ਰਮਾ ਨੂੰ ਹਰਾ ਕੇ ਜਿਹੜੀ ਹੈਗੀ ਹੈ ਉਹ ਜਿੱਤ ਪ੍ਰਾਪਤ ਕੀਤੀ ਹੈ। ਸੋ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ, ਜਿਨ੍ਹਾਂ ਦੇ ਪਿਤਾ ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਦਾ BBC London ਤੋਂ ਇਮਾਨਦਾਰੀ ਵਿੱਚ ਨਾਮ ਆਉਂਦਾ ਸੀਗਾ, ਉਹ ਮਿਲਣ ਪਹੁੰਚੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਨੇ ਤੁਹਾਨੂੰ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ।
ਤੇ ਜਿਹੜੀ ਇਹ ਜਿੱਤ ਹੈ ਤੁਹਾਡੀ, ਤੁਹਾਡੀ ਜਿੱਤ ਨੂੰ, ਪੰਜਾਬ ਦੇ ਨਤੀਜਿਆਂ ਨੂੰ, ਦੇਸ਼ ਦੇ ਨਤੀਜਿਆਂ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ ਤੁਸੀਂ?
ਹਾਂਜੀ, ਦੇਖੋ, ਦੇਸ਼ ਦੇ ਨਤੀਜੇ, ਪੰਜਾਬ ਦੇ ਨਤੀਜੇ ਤੇ ਆਪਣੇ Patiala Seat ਦੇ ਅਲੱਗ-ਅਲੱਗ ਵਿਸ਼ੇ ਨੇ ਹੈਗੇ। ਜਿੱਥੇ ਤੱਕ ਦੇਸ਼ ਦਾ ਤਅੱਲਕ ਹੈ, ਜਿਹੜਾ ਮੋਦੀ ਸਾਹਿਬ ਦਾ ਜਾਂ ਭਾਜਪਾ ਦਾ ਪਾਰਟੀ ਵੱਲੋਂ, ਸ਼ੇਅਰ ਮਾਰਕੀਟ ਵੱਲੋਂ ਤੇ ਜਿਹੜੇ ਸਟੋਰੀਏ ਹੈਗੇ ਆ ਜਾਂ ਅੱਜ ਕੱਲ੍ਹ ਜਿਹੜੇ ਹੈਗੇ ਆ ਆਪਣਾ ਜਿਹਨਾਂ ਨੂੰ ਕਹਿੰਦੇ ਆ ਸੱਟਾ ਬਾਜ਼ਾਰ ਵੱਲੋਂ, ਜੋ ਇੱਕ ਗੁਬਾਰਾ ਖੜ੍ਹਾ ਕੀਤਾ, ਫੈਲਾਇਆ ਗਿਆ ਸੀਗਾ ਕਿ 400 ਪਾਰ, 400 ਪਾਰ, 380, ਉਹ ਤਾਂ ਫਟ ਗਿਆ। ਉਹ ਤਾਂ ਭਾਜਪਾ 240 'ਤੇ ਆ ਗਈ ਹੈ, ਜਿਹੜੀ ਕਹਿੰਦੇ ਅਬ ਕੀ ਬਾਰ 400 ਪਾਰ, ਉਹ ਤਾਂ ਦ੍ਰਿਸ਼ ਸਾਫ਼ ਹੋ ਗਿਆ। ਪੰਜਾਬ 'ਚ ਵੀ ਜਿਹੜੀ ਮਤਲਬ ਭਗਵੰਤ ਮਾਨ 13-0 ਕਹਿੰਦੇ ਸੀਗੇ, ਉਹ ਵੀ ਗੁਬਾਰਾ ਫਟ ਗਿਆ ਹੈਗਾ। ਉਹ ਵੀ ਇੱਕ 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 ਉਹਨਾਂ ਨੇ ਕੱਟਤੀ ਰੱਬ ਨੇ ਜਾਂ ਮਤਲਬ ਜੋੜੀ ਜੋ ਵੀ ਤਾਕਤ ਹੈਗੀ ਹੈ, ਤਿੰਨ ਰਹਿ ਗਏ ਨੇ ਹੈਗਾ। ਤੇ ਇਹ ਭਗਵੰਤ ਮਾਨ ਦੀ ਜਿਹੜੀ ਇਹ ਨਾ ਮੋਦੀ ਸਾਹਿਬ ਦੀ ਵੀ ਤੇ ਭਗਵੰਤ ਮਾਨ ਦੀ ਵੀ ਇਹ ਇਹਨਾਂ ਦੀ ਹਾਰ ਹੈ ਜਿਹੜੀ ਹੈ, ਇਹਨਾਂ ਨੂੰ ਇਸ ਹਾਰ ਦੇ ਵਿੱਚ ਇੰਨੇ ਪੱਕੇ ਸੀਗੇ ਆਪਣੀ ਕਲੇਮਸ ਵਿੱਚ, ਤਾਂ ਇਹਨਾਂ ਨੂੰ ਹਾਰ ਸਵੀਕਾਰ ਕਰਨੀ ਚਾਹੀਦੀ ਹੈ ਔਰ ਅਸਤੀਫਾ ਦੇਣਾ ਚਾਹੀਦਾ। ਮੈਂ ਤਾਂ ਕਹਿੰਦਾ ਕਿ ਇਹਨਾਂ ਦੀ ਨੈਤਿਕ ਹਾਰ ਹੋਈ ਹੈ ਦੋਨਾਂ, ਮੋਦੀ ਸਾਹਿਬ ਦੀ ਤੇ ਭਗਵੰਤ ਮਾਨ ਹੋਰਾਂ ਦੀ। ਜਿੱਥੇ ਤੱਕ Patiala Seat ਦਾ ਤਅੱਲਕ ਹੈਗਾ, Patiala Seat ਅਸੀਂ 14,000 ਦੇ ਮਾਰਜਨ 'ਤੇ ਜਿੱਤੇ, 14,500 'ਤੇ ਜਿੱਤੇ ਹੈਗੇ। ਮੈਨੂੰ ਵੱਧ ਆਸ ਸੀਗੀ, ਮੈਨੂੰ ਵੱਧ ਆਸ ਸੀਗੀ, ਮੇਰੀ ਆਸ ਤੋਂ ਘੱਟ ਆਪਾਂ ਜਿੱਤੇ ਹੈਗੇ। ਉਹਦੇ ਕਾਰਨ ਕਈ ਨੇ, ਜਿਹਨਾਂ ਦੇ ਕਾਰਨ ਤਾਂ ਹੈਗਾ ਕਿ ਸ਼ਹਿਰਾਂ 'ਚ ਜਿਹੜੀ ਵੋਟ ਹੈਗੀ ਹੈ, ਕੁਛ ਨਾ ਕੁਛ ਪ੍ਰਭਾਵ ਜਿਹੜਾ ਧਰਮ ਦੀ ਰਾਜਨੀਤੀ ਦਾ, ਉਹ ਬੀਜੇਪੀ ਨੂੰ ਫਾਇਦਾ ਹੋਇਆ ਹੈਗਾ। ਤੇ ਦੂਜੇ ਗਰਮੀ ਬਹੁਤ ਸੀਗੀ, ਉਹ ਤਾਂ ਹਰ ਇੱਕ ਵਾਸਤੇ ਸੀਗੀ। ਤੇ ਦੂਜੇ ਮਤਲਬ ਕੁਝ ਪਾਰਟੀਆਂ ਨੇ ਪੈਸੇ ਦਾ ਬਹੁਤ ਪ੍ਰਯੋਗ ਕੀਤਾ, ਯਾਨੀ ਕਿ ਕਰੋੜਾਂ ਰੁਪਏ ਵੰਡੇ ਗਏ ਹੈਗੇ ਔਰ ਨਸ਼ੇ ਵੀ ਵੰਡੇ ਗਏ ਹੈਗੇ। ਇੱਕ ਪਾਸੇ ਦਾ ਸ਼੍ਰੀਮਤੀ ਪਰਨੀਤ ਕੌਰ ਕੋਲ ਐਡਵਾਂਟੇਜ ਸੀਗਾ, ਸ਼ਾਹੀ ਖਾਨਦਾਨ ਦਾ ਫਾਇਦਾ ਸੀਗਾ, ਉਹਨਾਂ ਕੋਲ ਪੈਸੇ ਦਾ, ਉਹਨਾਂ ਕੋਲ ਇੱਕ ਪਾਵਰ ਸੀਗੀ, ਉਹਨਾਂ ਕੋਲ ਧਨ ਬਲ ਦੀ ਪਾਵਰ ਸੀਗੀ। ਬਲਵੀਰ ਸਿੰਘ ਕੋਲ, ਡਾਕਟਰ ਬਲਬੀਰ ਸਿੰਘ ਕੋਲ ਸੱਤਾ ਦੀ ਹੌਸਲਾ ਸੀਗਾ, ਸੱਤਾ ਦੀ ਪਾਵਰ ਸੀਗੀ। 9 ਦੇ 9 ਐਮਐਲਏ ਉਹਨਾਂ ਦੇ ਸੀਗੇ। ਉਹਨੇ ਬਹੁਤ ਥਾਵਾਂ 'ਤੇ ਸਾਡੇ ਜਿਹੜੇ ਸਪੋਰਟਰ ਸੀਗੇ, ਖਾਸ ਤੌਰ 'ਤੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਬਹੁਤ ਡਰਾਇਆ ਧਮਕਾਇਆ, ਦੋ ਗ੍ਰਿਫਤਾਰੀਆਂ ਵੀ ਕੀਤੀਆਂ ਇੱਥੇ ਘਨੌਰ ਹਲਕੇ ਵਿੱਚ, ਜਿਹੜੇ ਮੈਂ ਐਸਐਸਪੀ ਨੂੰ ਵਿੱਚ ਦਖਲ ਦੇ ਕੇ ਅਸੀਂ ਉਹਨਾਂ ਨੂੰ ਬਾਹਰ ਕਢਾਇਆ ਜੇਲ੍ਹ ਚੋਂ ਔਰ ਹਰ ਸਰਪੰਚ ਨੂੰ ਧਮਕੀ ਦਿੱਤੀ ਕਿ ਸਾਡੇ 3 ਸਾਲ ਪਏ ਨੇ, ਕਿਉਂਕਿ ਇਹ ਇਮੀਡੀਏਟ ਇਨਕੰਬੈਂਟ ਗਵਰਨਮੈਂਟ ਇਹਨੇ ਨਹੀਂ ਹੁਣੇ ਨਹੀਂ ਚੱਲ ਜਾਣਾ। ਜੇ ਉਹ ਨਾ ਗਵਰਨਮੈਂਟ 2 ਮਹੀਨੇ ਰਹਿਣਾ, ਫਿਰ ਸਰਪੰਚ ਪਰਵਾਹ ਨਹੀਂ ਕਰਦੇ। ਇਹਨੇ 2.5 ਸਾਲ ਰਹਿਣਾ ਜੇ। ਉਸ 2.5 ਸਾਲ ਦੀ ਦਹਿਸ਼ਤ ਜਿਹੜੀ ਸੀਗੀ, ਉਹ ਸਰਪੰਚਾਂ ਦੇ ਪਾਈ ਗਈ, ਪੰਚਾਂ ਪੰਚਾਇਤਾਂ ਦੇ ਪਾਈ ਗਈ, ਜਿਸ ਕਰਕੇ ਸਾਡੀ ਜਿਹੜੀ ਵੋਟ ਦੀ ਸਾਡੀ ਪਰਸੈਂਟੇਜ ਹੈ, ਉਹਨੂੰ ਲਾਜ਼ਮੀ ਤੌਰ 'ਤੇ ਪ੍ਰਭਾਵਿਤ ਕੀਤਾ, ਕਿਉਂਕਿ ਸਰਪੰਚ ਵੀ ਕਈ ਵਾਰ ਕਾਗਜ਼ ਪੱਤਰ ਕਈ ਦੇ ਪੂਰੇ ਨਹੀਂ ਹੈਗੇ, ਅਗਲਾ ਡਰਦਾ ਰਹਿੰਦਾ ਹੈਗਾ ਕਿ ਨਹੀਂ ਤੇ ਜੇ ਨਹੀਂ ਤਾਂ ਬਣਾ ਲੈਂਦੇ ਨੇ, ਜੋ ਮਰਜ਼ੀ ਸਰਕਾਰ ਕਰ ਸਕਦੀ ਹੈ, ਲੋਕਾਂ ਦੇ ਆਪਣੇ ਤਜਰਬੇ ਨੇ। ਸੋ ਇਸ ਕਰਕੇ ਇਹਨਾਂ ਦੋ ਤਿੰਨ ਫੈਕਟਰਾਂ ਕਰਕੇ ਸਾਡਾ ਮਾਰਜਨ ਭਾਵੇਂ ਘੱਟ ਰਿਹਾ ਹੈਗਾ, ਪਰ ਅਸੀਂ ਸੀਟ 'ਤੇ ਜਿੱਤ ਹਾਸਲ ਕੀਤੀ। ਮਾਰਜਨ ਚਾਹੇ ਇੱਕ ਵੋਟ ਦਾ ਹੋਵੇ, ਚਾਹੇ 15 1.5 ਲੱਖ ਵੋਟ ਦਾ ਹੋਵੇ।
ਹਲਕਾ ਨਾਭਾ ਤੋਂ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਭਾਵੇਂ ਅਮਲੋਹ ਤੋਂ ਨੇ, ਪਰੰਤੂ ਨਾਭੇ ਇਹਨਾਂ ਨੇ ਦਿਨ ਰਾਤ ਇੱਕ ਕੀਤੀ ਹੈ ਤੇ ਸਾਬਕਾ ਮੰਤਰੀ ਧਰਮਸੋਤ ਨੇ ਵੀ। ਤੇ ਜਿਹੜੀ ਇਹ ਨਾਭਾ ਦੀ ਲੀਡ ਹੈ, ਉਹ ਨੂੰ ਕੀ ਕਹੋਗੇ?
ਦੇਖੋ, ਨਾਭਾ ਦੀ ਲੀਡ ਜਿੰਨੀ ਪਹਿਲਾਂ ਹੁੰਦੀ ਸੀਗੀ, 20-20 ਹਜ਼ਾਰ ਵੀ ਲੀਡ ਰਹੀ ਹੈ, ਉਹ ਤਾਂ ਉਹਦੇ ਮੁਕਾਬਲੇ ਘੱਟ ਹੈਗੀ ਹੈ। ਪਰ ਜਿੱਦਾਂ ਦੀ ਹਵਾ ਚੱਲ ਰਹੀ ਸੀਗੀ ਭਾਜਪਾ ਦੀ ਜਾਂ ਭਾਜਪਾ ਦੀ ਜਿਹੜੀ ਉਹਨਾਂ ਦੀ ਮਨੀ ਪਾਵਰ, ਉਹਨਾਂ ਦੀ ਜਿਹੜਾ ਧਰਮ ਦਾ ਪੱਤਾ ਵਰਤਿਆ, ਉਹਦੇ ਸਨਮੁਖ ਫੇਰ ਵੀ ਲੀਡ ਬਹੁਤ ਕੰਫਰਟੇਬਲ ਲੀਡ ਹੈ। ਸਾਨੂੰ ਦੂਜੀ ਵੱਡੀ ਲੀਡ ਨਾਭੇ ਚੋਂ ਮਿਲੀ ਹੈਗੀ ਹੈ। ਕਾਕਾ ਰਣਦੀਪ ਸਿੰਘ ਉਹਨਾਂ ਦਾ ਚਾਹੇ ਹਲਕਾ ਉਹਨਾਂ ਦਾ ਅਮਲੋਹ ਪੈਂਦਾ ਹੈਗਾ, ਪਰ ਇੱਥੇ ਕਿਉਂਕਿ ਉਹਨਾਂ ਦੇ ਪਰਿਵਾਰਕ ਰਿਸ਼ਤੇ ਨੇ ਹਜ਼ਾਰਾਂ ਟੱਬਰਾਂ ਨਾਲ, ਇੱਕ ਖਾਨਦਾਨੀ ਰਿਸ਼ਤੇ ਨੇ, ਨਿੱਜੀ ਰਿਸ਼ਤੇ ਨੇ, ਸੋ ਉਹਨਾਂ ਨੇ ਉਸ ਦੀ ਭਰਪੂਰ ਉਹਦਾ ਮਤਲਬ ਵਰਤੋਂ ਕੀਤੀ ਹੈਗੀ ਹੈ ਔਰ ਮੇਰੇ ਵਾਸਤੇ ਉਹਨਾਂ ਨੇ ਵੋਟਾਂ ਮੰਗੀਆਂ ਨੇ। ਘਰ ਘਰ ਜਾ ਕੇ ਕਹਿ ਲਓ, ਪਿੰਡ ਪਿੰਡ ਜਾ ਕੇ ਕਹਿ ਲਓ, ਅਸੀਂ ਇਕੱਠਿਆਂ ਨੇ ਇੱਕ ਦਿਨ 20 ਪ੍ਰੋਗਰਾਮ ਇਕੱਠੇ ਕੀਤੇ ਹੈਗੇ। ਸੋ ਮੈਂ ਇਹਨਾਂ ਦਾ ਬਹੁਤ ਰਿਣੀ ਹਾਂ, ਬਹੁਤ ਦੇਣਦਾਰ ਹੈ ਕਿ ਇਹਨਾਂ ਨੇ ਇੱਕ ਟੀਮ ਸਪਿਰਿਟ ਦੇ ਤੌਰ 'ਤੇ ਮਤਲਬ ਹਰ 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 ਬੰਦੇ ਨੂੰ ਨਾਲ ਲੈ ਕੇ ਮੇਰੇ ਜਿਹੜੇ ਚੋਣ ਪ੍ਰਚਾਰ ਵਿੱਚ ਇਹਨਾਂ ਨੇ ਕੰਮ ਕੀਤਾ ਹੈਗਾ ਔਰ ਇੰਨੀ ਗਰਮੀ ਵਿੱਚ ਇਹਨਾਂ ਨੇ ਮਤਲਬ ਨਾ ਦਿਨ ਦੇਖਿਆ ਨਾ ਰਾਤ ਦੇਖੀ। ਇਹਨਾਂ ਨੇ ਉੱਧਰ ਵੀ ਨਿਭਾਉਂਦੇ ਰਹੇ ਡਾਕਟਰ ਅਮਰ ਸਿੰਘ ਨਾਲ ਹਲਕਾ ਫਤਿਹਗੜ੍ਹ ਸਾਹਿਬ 'ਚ ਤੇ ਸਾਡੇ ਵੱਲ ਵੀ ਨਿਭਾਉਂਦੇ ਰਹੇ ਪੂਰੇ ਉਸੇ ਤਰੱਦਦ ਨਾਲ, ਉਸੇ ਮਿਹਨਤ ਨਾਲ, ਉਸੇ ਸ਼ੌਕ ਨਾਲ।
ਲਾਸਟ ਦੇ ਵਿੱਚ ਹਲਕੇ ਦੇ ਵੋਟਰਾਂ ਨੂੰ ਕੀ ਕਹੋਗੇ ਤੇ dr dharamvir gandhi ਹੁਣ ਕਿਹੋ ਜਿਹੀ ਪੋਲਿਟਿਕਸ ਕਰਨਗੇ?
ਦੇਖੋ, ਪੋਲਿਟਿਕਸ ਦੇ ਵੀ ਨਾ ਉਹੀ ਤਿੰਨ ਪੜਾਵੀ ਹੈਗੀ ਹੈ। ਇੱਕ ਤਾਂ ਸੈਂਟਰ ਲੈਵਲ ਤੇ ਜਿਹੜਾ ਧਾਰਮਿਕ ਧਰੁਵੀਕਰਨ ਕੀਤਾ ਗਿਆ, ਧਰਮ ਦੇ ਨਾਂ ਤੇ ਲੋਕਾਂ 'ਚ ਵੰਡੀਆਂ ਪਾਈਆਂ, ਉਹ ਮੇਸਣੀਆਂ ਹੈਗੀਆਂ। ਜਿਹੜਾ ਮੁਲਕ ਦਾ ਕਾਰਪੋਰੇਟ ਸੈੱਲ ਆਊਟ ਹੈ, ਸਾਰੇ ਮੁਲਕ ਨੂੰ ਅੰਬਾਨੀਆਂ ਅਡਾਨੀ ਨੂੰ ਵੇਚਿਆ ਜਾ ਰਿਹਾ, ਉਹਨੂੰ ਠੱਲ ਪਾਣੀ ਹੈਗੀ ਹੈ। ਜਿਹੜੀ ਸੰਸਥਾਵਾਂ ਨੇ ਜਮਹੂਰੀਅਤ ਨੂੰ ਬਚਾਉਣ ਵਾਸਤੇ, ਚਾਹੇ ਉਹ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਚਾਹੇ ਮੀਡੀਆ ਹੈਗਾ ਤੇ ਚਾਹੇ ਉਹ ਕੋਈ ਈਵਨ ਅਦਾਲਤਾਂ ਤੱਕ ਤੇ ਜੋ ਅਸਰਅੰਦਾਜ਼ ਹੋ ਗਈ ਹੈ, ਬੀਜੇਪੀ ਨੂੰ ਆਪਣੀ ਜੇਬੀ ਜਥੇਬੰਦੀ ਬਣਾ ਲਿਆ, ਇਹਨਾਂ ਨੂੰ ਪਾਕਟ ਆਰਗੇਨਾਈਜੇਸ਼ਨ ਬਣਾ ਲਿਆ, ਉਹ ਤੋਂ ਖਹਿੜਾ ਛੁਡਾਉਣਾ ਔਰ ਇਹਨਾਂ ਦੀ ਜਿਹੜੀ ਆਜ਼ਾਦੀ ਹੈਗੀ ਹੈ ਉਹ ਬਹਾਲ ਕਰਨੀ ਹੈਗੀ ਹੈ, ਸੰਵਿਧਾਨ ਦੀ ਰਾਖੀ ਕਰਨੀ ਹੈ, ਇਹ ਤਾਂ ਕੇਂਦਰੀ ਮੁੱਦੇ ਹੈਗੇ ਆ। ਤੇ ਜੋ ਰਾਜ ਦੇ ਮੁੱਦੇ ਹੈਗੇ, ਜੋ ਪ੍ਰਵਾਸ ਦਾ ਮੁੱਦਾ ਹੈਗਾ, ਨਸ਼ਿਆਂ ਦਾ ਮੁੱਦਾ ਹੈਗਾ, ਕਿਸਾਨੀ ਸੰਕਟ 'ਚ ਹੈ, ਵਾਤਾਵਰਣ ਸੰਕਟ ਹੈ, ਸਾਡੇ ਮਿੱਟੀ, ਪਾਣੀ, ਹਵਾ ਸਭ ਗੰਧਲੀ ਹੋਈ ਪਈ ਹੈ। ਇਹ ਬਹੁਤ ਵੱਡੇ ਮੁੱਦੇ ਨੇ ਜਿਹਨਾਂ ਪੰਜਾਬ ਦਾ ਭਵਿੱਖ ਜੁੜਿਆ ਹੋਇਆ। ਪੰਜਾਬ ਦਾ ਪਾਣੀ ਖਤਮ ਹੋਣ ਜਾ ਰਿਹਾ ਔਰ ਜਿਹੜੀ Central Underground Water Commission ਹੈ, ਉਹਦੀ ਰਿਪੋਰਟ ਆਈ ਸਨ 22 ਦੀ ਕਿ ਪੰਜਾਬ ਕੋਲ ਸਿਰਫ 38 ਤੱਕ ਦਾ ਜ਼ਮੀਨ ਹੇਠਲਾ ਪਾਣੀ ਹੈ। ਉਸ ਤੋਂ ਬਾਅਦ ਪੰਜਾਬ 'ਚ ਪੀਣ ਵਾਲੇ ਪਾਣੀ ਦਾ ਸੰਕਟ ਹੋਣ ਜਾ ਰਿਹਾ। ਸੋ ਉਹਨਾਂ ਕਿਵੇਂ ਨਜਿੱਠਣਾ ਹੈਗਾ, ਹੁਣ ਤੇ ਇਹਦੇ ਉਪਰਾਲੇ ਕਰਨੇ ਪੈਣੇ ਹੈਗੇ। ਡਾਕਟਰ ਜੌਹਲ ਹੋਰਾਂ ਨੂੰ ਕਿਸੇ ਨੇ ਪੁੱਛਿਆ ਕਿ ਜੀ ਅਸੀਂ ਕਿਹੜੀ ਫਸਲ ਬੀਜੀਏ ਜੇ ਪਾਣੀ ਘੱਟ ਵਰਤੋਂ ਕਰਨੀ ਹੈ? ਕਹਿੰਦੇ ਜਿਹੜੀ ਪਾਣੀ ਮੁੱਕਣ ਤੋਂ ਬਾਅਦ ਬੀਜਣੀ ਉਹ ਬੀਜ ਲਓ, ਹੁਣੇ ਬੀਜ ਲਓ। ਉਹ ਜਿਹੜੀ ਪਾਣੀ ਜਿਹੜੀ ਮੂੰਗਫਲੀ ਹੋਈ, ਬਾਜਰਾ ਹੋਇਆ, ਜੌਂ ਹੋਏ। ਸੋ ਇਸ ਕਰਕੇ ਐਡਾ ਗੰਭੀਰ ਸੰਕਟ ਹੈਗਾ ਕਿ ਔਰ ਇਹ ਨਹੀਂ ਹਵਾਈ ਗੱਲਾਂ ਨੇ, ਇਹ ਵਿਗਿਆਨਕ ਤੱਥ ਨੇ ਕਿ ਧਰਤੀ ਹੇਠ ਪਾਣੀ ਅਸੀਮਤ ਨਹੀਂ ਹੈਗਾ, ਸੀਮਤ ਹੈਗਾ, ਉਹ ਮੁੱਕਣ ਜਾ ਰਿਹਾ। ਬਹੁਤ ਮੁਲਕਾਂ ਦਾ ਮੁੱਕ ਗਿਆ। ਪੰਜਾਬ 'ਚ ਲਗਾਤਾਰ ਬੋਰ ਥੱਲੇ ਹੋ ਰਹੇ, ਜਿਹੜੀ ਸਭ ਤੋਂ ਹੇਠਲੀ ਸਤਹ ਹੈ ਆਪਾਂ ਉਹ ਤੋਂ ਪਾਣੀ ਖਿੱਚ ਰਹੇ ਹੈਗੇ, ਉਸ ਤੋਂ ਅੱਗੇ ਪਾਣੀ ਹੈ ਨਹੀਂ। ਧਰਤੀ ਖੋਲ ਬਣ ਜਾਊਗੀ, ਉਹਦੇ ਖੋਲ ਧੜਾਮ ਡਿੱਗਣ ਦਾ ਵੀ ਖਤਰਾ ਹੈਗਾ, ਜਿਵੇਂ ਡਿੱਗੀ ਕੁਛ ਮੁਲਕਾਂ ਵਿੱਚ, ਔਰ ਉਹਦੇ ਥੱਲੇ ਉੱਤੇ ਪਾਣੀ ਖਤਮ ਹੋਣ ਕਰਕੇ ਸਮੁੱਚੀ ਪੰਜਾਬੀ ਕੌਮ ਨੂੰ ਹਿਜਰਤ ਕਰਨ ਦੀ, ਇੱਥੋਂ ਨਿਕਲ ਬਾਹਰ ਜਾਣ ਦੀ ਲੋੜ ਪੈ ਸਕਦੀ ਹੈਗੀ।
ਤੋ ਹਲਕੇ ਦੇ ਵੋਟਰ ਨਹੀਂ ਤਾਂ ਆਮ ਤੌਰ ਤੇ ਨਿਚਲੇ ਲੈਵਲ ਤੇ ਕਹਿੰਦੇ ਨੇ ਸਾਡੇ ਭੋਗ ਤੇ ਨਹੀਂ ਆਏ ਐਮਪੀ ਸਾਹਿਬ, ਕੀ ਸੁਨੇਹਾ ਕੀ ਹੈ?
ਹਾਂਜੀ, ਉਹ ਦੇਖੋ, ਉਹ ਇੱਕ ਅਲੱਗ ਵਿਸ਼ਾ ਹੈਗਾ। ਜਿਹੜੇ ਹਲਕੇ ਪਟਿਆਲੇ ਦੇ ਮਸਲੇ ਜਿਹੜੇ ਪਟਿਆਲੇ ਸ਼ਹਿਰ ਨਾਲ ਜੁੜੇ ਹੋਏ ਆ ਔਰ ਸਾਰੇ ਮਾਲਵੇ ਨਾਲ ਜੁੜੇ ਹੋਏ ਆ। ਮੈਂ ਰਾਜਪੁਰਾ ਚੰਡੀਗੜ੍ਹ ਰੇਲ ਲਿੰਕ ਮਨਜ਼ੂਰ ਕਰਾਇਆ ਸੀਗਾ ਤੇ ਸੈਂਟਰ ਨੇ ਪੈਸਾ ਦੇਣਾ ਸੀਗਾ। ਪੰਜਾਬ ਸਰਕਾਰ ਨੇ 42 ਏਕੜ ਜ਼ਮੀਨ ਜਿਹੜੀ ਰਾਜਪੁਰਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਜ਼ਿਲ੍ਹਿਆਂ 'ਚ ਪੈਂਦੀ ਸੀਗੀ, 78 ਕਰੋੜ ਦੀ ਲਾਗਤ ਸੀਗੀ ਉਹਦੇ, ਜਿਹੜੀ ਸੀਗੀ ਲੈਂਡ ਐਕੁਜੀਸ਼ਨ ਲਾਅ ਦੇ ਮੁਤਾਬਕ 78 ਕਰੋੜ ਦੀ ਆਣੀ ਸੀ। ਨਾ ਤਾਂ ਕੈਪਟਨ ਸਾਹਿਬ ਨੇ ਲਿੱਤੀ, ਨਾ ਬਾਦਲ ਸਾਹਿਬ ਨੇ ਲਿੱਤੀ, ਨਾ ਉਹ ਮੌਜੂਦਾ ਸਰਕਾਰ ਲੈ ਕੇ ਦੇ ਰਹੀ ਹੈ। ਮੈਂ ਪਹਿਲਾ ਕੰਮ ਇਹ ਕਰਨਾ ਕਿ ਜਿਹੜਾ ਪ੍ਰੋਜੈਕਟ ਹੈ ਮੇਰਾ ਸੁਪਨਮਈ ਪ੍ਰੋਜੈਕਟ ਹੈਗਾ, ਮਤਲਬ ਮੇਰਾ ਇੱਕ ਆਦਰਸ਼ ਪ੍ਰੋਜੈਕਟ ਹੈਗਾ, ਜਿੰਨਾ ਮਾਲਵੇ ਦੇ 6 ਜ਼ਿਲ੍ਹਿਆਂ ਦੀ ਆਪਣੀ ਰਾਜਧਾਨੀ ਨਾਲ ਜੁੜਾਓ ਹੋ ਜਾਂਦਾ ਰੇਲ ਰਾਹੀਂ, ਜਿਹੜਾ ਹੁਣ ਨਹੀਂ ਹੈਗਾ। ਰਾਜਪੁਰੇ ਆ ਕੇ ਰੇਲ ਲਾਈਨ ਖਤਮ ਹੋ ਜਾਂਦੀ ਹੈ, ਅੱਗੇ ਲੋਕਾਂ ਨੂੰ ਬੱਸਾਂ 'ਚ ਜਾਣਾ ਪੈਂਦਾ, ਪਿੱਛੋਂ ਲੋਕੀ ਬੱਸਾਂ 'ਚ ਜਾਂਦੇ ਤਾਂ ਹੀ, ਅੱਗੇ ਕੋਈ ਸ਼ੈ ਨਹੀਂ ਹੈਗਾ। ਸੋ ਇਹਨਾਂ ਇੱਕ ਤਾਂ ਤੇਜ਼ ਸਫ਼ਰ ਹੋਊਗਾ, ਪ੍ਰਦੂਸ਼ਣ ਰਹਿਤ ਸਫ਼ਰ ਹੋਊਗਾ, ਆਰਾਮਦੇਹ ਸਫ਼ਰ ਹੋਊਗਾ ਤੇ ਜਿਹੜੇ 5 ਟੋਲ ਪਲਾਜ਼ੇ ਹੈਗੇ ਆ ਬਠਿੰਡੇ ਤੋਂ ਚੰਡੀਗੜ੍ਹ ਤੱਕ, ਉਹ ਤੋਂ ਲੋਕਾਂ ਦਾ ਖਹਿੜਾ ਛੁੱਟੂਗਾ। ਮੈਂ ਕੈਲਕੂਲੇਟ ਕਰਾਇਆ ਸੀ ਰੇਲਵੇ ਕੋਲੋਂ, 112 ਰੁਪਏ ਟਿਕਟ ਬਣਦੀ ਹੈ, ਜਦ ਕਿ ਹੁਣ 500-600 ਰੁਪਏ ਲੱਗਦਾ ਹੈਗਾ ਜੀ। ਜਿਹੜੀਆਂ ਵੋਲਵੋ ਬੱਸਾਂ ਉਹ 800-800 ਵੀ ਲੱਗਦਾ ਉਹਨਾਂ 'ਤੇ ਜੀ। ਸੋ ਇਹ ਜਿਹੜਾ ਇੱਕ ਰੇਲ ਲਿੰਕ ਸਟੈਬਲਿਸ਼ ਕਰਨਾ। ਦੂਜਾ ਪਟਿਆਲਾ ਸਰਹੰਦ ਰੋਡ ਅਜੇ ਵੀ ਦੋ ਮਾਰਗੀ ਹੈਗੀ ਹੈ, ਇਹਨੂੰ ਚੌਂ ਮਾਰਗੀ ਕਰਨਾ। ਬਹੁਤ ਐਕਸੀਡੈਂਟ ਹੁੰਦੇ ਨੇ, ਟ੍ਰੈਫਿਕ ਬਹੁਤ ਜ਼ਿਆਦਾ, ਸਾਰਾ ਹਿਮਾਚਲ ਜਿਹਨਾਂ ਇੱਧਰ ਨੂੰ ਆਉਣਾ ਹੈਗਾ, ਪਟਿਆਲੇ ਆਉਣਾ ਜਾਂ ਸੰਗਰੂਰ ਜਾਣਾ, ਸਾਰਾ ਹਿਮਾਚਲ, ਅੱਧਾ ਅਨੰਦਪੁਰ ਸਾਹਿਬ, ਨੂਰਪੁਰ ਬੇਦੀ ਅਤੇ ਊਨਾ, ਹਾਂਜੀ, ਬਿਲਾਸਪੁਰ ਤੋਂ ਲੈ ਕੇ ਫਿਰ ਲੁਧਿਆਣੇ ਤੋਂ ਆਉਣਾ ਹੈਗਾ ਟ੍ਰੈਫਿਕ, ਫਿਰ ਦੂਜੇ ਹਰ ਪਾਸਿਓਂ ਟ੍ਰੈਫਿਕ ਇੱਥੇ ਸਰਹੰਦ ਆ ਕੇ ਇਕੱਠਾ ਹੋ ਕੇ ਪਟਿਆਲੇ ਨੂੰ ਪੈਂਦਾ ਹੈਗਾ ਜੀ। ਸੋ ਇਸ ਸੜਕ ਨੂੰ ਚੌਂ ਮਾਰਗੀ ਕਰਾਉਣਾ ਮੇਰਾ ਦੂਜਾ ਉਦੇਸ਼ ਹੈਗਾ ਜੀ। ਤੀਜਾ ਘੱਗਰ ਦਾ ਮਾਮਲਾ, ਇਹ ਮਾਮਲਾ ਬੜਾ ਗੁੰਝਲਦਾਰ ਹੈ। ਤਿੰਨ ਰਾਜ ਇਨਵੋਲਵਡ ਹੈਗੇ ਆ, ਹਿਮਾਚਲ, ਹਰਿਆਣਾ ਅਤੇ ਪੰਜਾਬ। ਤਿੰਨਾਂ ਨੂੰ ਮਿਲ ਕੇ ਆਪਾਂ ਬੈਠ ਕੇ ਹੱਲ ਲੱਭਾਂਗੇ, ਕਿਉਂਕਿ ਹਿਮਾਚਲ 'ਚ ਬਣਦਾ ਹੈਗਾ, ਪੰਜਾਬ 'ਚੋਂ ਵਗਦਾ ਹੈਗਾ ਅਤੇ ਹਰਿਆਣੇ 'ਚ ਜਾਂਦਾ ਹੈਗਾ, ਇਹ ਰਾਜਸਥਾਨ ਤੱਕ ਮਾਰ, ਲਹਿਰੇ ਗਾਗੇ ਤੋਂ ਅੱਗੇ ਵੀ ਤੱਕ ਮਾਰ ਕਰਦਾ ਹੈਗਾ। ਸੋ ਇਹ ਬੜਾ ਗੰਭੀਰ ਵਿਸ਼ਾ ਹੈਗਾ। ਹਰ ਸਾਲ ਪਸ਼ੂ ਧਨ ਦਾ ਨੁਕਸਾਨ ਹੁੰਦਾ, ਮਨੁੱਖੀ ਜਾਨਾਂ ਦਾ ਖੌਅ ਬਣਦਾ ਹੈਗਾ, ਫਸਲਾਂ ਤਬਾਹ ਹੁੰਦੀਆਂ, ਕਿਸਾਨਾਂ ਦੀ ਆਰਥਿਕਤਾ ਤਬਾਹ ਹੁੰਦੀ ਹੈ। ਸੋ ਸਾਰੇ ਮੁੱਦੇ ਧਿਆਨ 'ਚ ਰੱਖ ਕੇ ਅਤੇ ਇਹਨੂੰ ਪ੍ਰਮੁੱਖਤਾ ਨਾਲ ਉਭਾਰਿਆ ਜਾਊਗਾ ਔਰ ਹੱਲ ਲੱਭਿਆ ਜਾਊਗਾ ਜੀ।
ਬਹੁਤ ਧੰਨਵਾਦ।
Thank you ਜੀ, thank
MLA ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਡਾਕਟਰ ਸਾਹਿਬ ਦੀ ਜਿੱਤ ਹੈ?
ਮੈਂ ਆਪਣੇ ਆਪ ਨੂੰ ਸਾਡੇ ਨਾਭੇ ਹਲਕੇ ਵਾਸੀਆਂ ਨੂੰ ਸੁਭਾਗਿਆ ਸਮਝਦਾ ਕਿ ਇੱਕ ਬਹੁਤ ਨੇਕ ਤੇ ਸੂਝਵਾਨ ਇਨਸਾਨ dr dharamvir gandhi ਨੂੰ ਖਾਰਗੇ ਸਾਹਿਬ ਨੇ, ਰਾਹੁਲ ਗਾਂਧੀ ਨੇ, ਸੋਨੀਆ ਜੀ ਨੇ ਅਤੇ ਪ੍ਰਿਯੰਕਾ ਜੀ ਨੇ ਟਿਕਟ ਦਿੱਤੀ ਹੈ ਔਰ ਸਾਡਾ ਸਿਰ ਉੱਚਾ ਹੋਇਆ ਕਿ ਨਾਭੇ 'ਚ ਅਸੀਂ ਹਿੱਸਾ ਕੁਝ ਤਿਲਫੁਲੀ ਹਿੱਸਾ ਪਾ ਕੇ ਇਹਨਾਂ ਨੂੰ ਜਿੱਤ ਦਰਜ ਕਰਾ ਸਕੇ ਔਰ ਮੈਂ ਸਾਡੇ ਨਾਭੇ ਵਾਸੀਆਂ ਦੀ ਖੁਸ਼ਕਿਸਮਤੀ ਹੈ।
ਧੰਨਵਾਦ। ਸੋ ਇਹ ਸੀਗੇ ਮੈਂਬਰ ਪਾਰਲੀਮੈਂਟ dr dharamvir gandhi ਤੇ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ। ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੋਈ ਨੂੰ ਦਿਓ ਇਜਾਜ਼ਤ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।